ਹਾਂਜੀ, ਅੱਜ ਇੱਕ ਬਹੁਤ ਸੋਹਣਾ ਆਰਟੀਕਲ ਨਵਾਂ ਆਇਆ ਜੀ, ਨਵੀਂ ਕਲੈਕਸ਼ਨ ਲਾਂਚ ਹੋਈ ਹੈ ਰਸੀਆ ਬ੍ਰਾਂਡ ਦੀ। ਆਲ ਓਵਰ ਕਾਟਨ ਦਾ ਸੂਟ ਹੈ ਜੀ, ਸ਼ਿਮਰ ਕਾਟਨ ਦੇ ਵਿੱਚ ਨਵਾਂ ਕਨਸੈਪਟ ਲਾਂਚ ਹੋਇਆ ਜੀ, ਸ਼ਿਮਰ ਕਾਟਨ ਦਾ ਹੈ। ਸੁਪੀਰੀਅਰ ਕਾਟਨ ਹੈ ਜੀ ਇਹ, ਸ਼ਿਮਰ ਆ ਗਈ ਉਹਦੇ ਵਿੱਚ। ਆਲ ਓਵਰ ਸੂਟ ਆ, ਦੇਖੋ ਜੀ, ਬਹੁਤ ਸੋਹਣਾ ਡਿਜੀਟਲ ਪ੍ਰਿੰਟ ਦਾ ਸੂਟ ਆਊਗਾ ਜੀ ਔਰ ਨਾਲ ਦੁਪੱਟਾ ਆਊ, ਬਹੁਤ ਸ਼ਾਨਦਾਰ ਦੁਪੱਟਾ ਜੀ। ਮਤਲਬ ਕੋਈ ਲਾਈਨਿੰਗ ਨਹੀਂ ਲੱਗਦੀ, ਜਮਾ ਕਾਟਨ ਬੇਸ ਕੱਪੜਾ, ਕੋਈ ਲਾਈਨਿੰਗ ਨਹੀਂ ਲੱਗਦੀ। ਸ਼ਿਮਰ ਦਾ ਸੂਟ ਆਊਗਾ ਜੀ, ਕਾਟਨ ਸ਼ਿਮਰ। ਬਹੁਤ ਸੋਹਣਾ ਕਨਸੈਪਟ ਲਾਂਚ ਹੋਇਆ ਨਵਾਂ ਜੀ। ਨਾਲ ਦੁਪੱਟਾ ਆਊਗਾ ਡਿਜੀਟਲ ਪ੍ਰਿੰਟ ਦਾ ਜੀ। ਦੁਪੱਟਾ ਡਿਜੀਟਲ ਪ੍ਰਿੰਟ ਹੈ ਜੀ, 2.5 ਮੀਟਰ ਦਾ ਦੁਪੱਟਾ ਪ੍ਰੋਪਰ ਆਊਗਾ ਜੀ। ਸੂਟ ਆਊ 5 ਮੀਟਰ ਪੂਰਾ। ਦੁਪੱਟਾ ਦੇਖੋ ਜੀ, ਖੁੱਲੇ ਵਰ ਦਾ ਦੁਪੱਟਾ ਜੀ, ਡਿਜੀਟਲ ਪ੍ਰਿੰਟ ਹੈ, ਜਿਹਨੂੰ ਆਪਾਂ ਕਹਿੰਦੇ ਸਰਦਾਰੀ ਸੂਟ ਹੈ ਜੀ ਪੂਰਾ। ਤਿੰਨ ਕਲਰ ਨੇ, ਤਿੰਨੇ ਕਲਰ ਬਹੁਤ ਸ਼ਾਨਦਾਰ ਨੇ ਜੀ। ਦੇਖੋ, ਤਿੰਨੇ ਕਲਰ ਬਹੁਤ ਸ਼ਾਨਦਾਰ ਨੇ। ਪ੍ਰਾਈਸ ਹੈਗਾ 1400, ਸ਼ਿਪਿੰਗ ਫ੍ਰੀ ਹੈ ਜੀ। ਆਨਲਾਈਨ ਪੇਮੈਂਟ ਤੇ ਸ਼ਿਪਿੰਗ ਫ੍ਰੀ ਹੈ। ਤਿੰਨ ਕਲਰ ਨੇ, ਤਿੰਨੇ ਕਲਰ ਦੇਖੋ ਜੀ, ਬਹੁਤ ਸੋਹਣੇ ਕਲਰ ਨੇ, ਸਰਦਾਰੀ ਕਲਰ ਨੇ। ਆਨਲਾਈਨ ਪੇਮੈਂਟ ਤੇ ਸ਼ਿਪਿੰਗ ਫ੍ਰੀ ਹੈ ਜੀ। ਡਿਜ਼ਾਈਨਰ ਸੂਟ ਹੈਗਾ, ਕਾਟਨ ਦਾ ਸੂਟ ਹੈ, ਕੋਈ ਲਾਈਨਿੰਗ ਨਹੀਂ ਲੱਗਦੀ। ਕਾਟਨ ਲਾਨ ਕੱਪੜਾ, ਜਿਹੜੇ ਬੁਟੀਕਾਂ ਵਾਲਿਆਂ ਨੂੰ ਪਤਾ ਜੀ, ਲਾਨ ਕਾਟਨ ਕੱਪੜਾ ਹੁੰਦਾ ਜੀ, ਜਿਹੜਾ ਸੁਪੀਰੀਅਰ ਕਾਟਨ ਹੁੰਦੀ ਹੈਗੀ, ਸਭ ਤੋਂ ਸੁਪੀਰੀਅਰ ਕਾਟਨ ਹੁੰਦੀ ਜਿਹੜੀ, ਉਹਦੇ ਵਿੱਚ ਸ਼ਿਮਰ ਆਈ ਹੈ ਜੀ। ਇਹ ਤਿੰਨ ਕਲਰ ਨੇ ਜੀ। ਆਪਣਾ ਪੇਜ ਫੋਲੋ ਕਰ ਲਓ ਜੀ, ਅਲੀਸ਼ੇਰ ਸ਼ੋਰੂਮ ਭੀਖੀ ਵਿਜ਼ਿਟ ਕਰ ਲਓ ਜੀ, ਆਨਲਾਈਨ ਆਰਡਰ ਬੁੱਕ ਕਰ ਲਓ ਜੀ। ਅਲੀਸ਼ੇਰ ਸ਼ੋਰੂਮ ਭੀਖੀ ਦਾ ਪੇਜ ਫੋਲੋ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਸਾਰੇ ਨਵੇਂ ਨਵੇਂ ਕਨਸੈਪਟ ਦੇਖਣ ਲਈ ਆਪਣਾ ਪੇਜ ਫੋਲੋ ਕਰੋ ਜੀ, ਵੀਡੀਓ ਕਰ ਦਿਓ ਸ਼ੇਅਰ ਜੀ। ਸਿਰਫ 1400 ਰੁਪਏ ਦਾ ਸੂਟ ਹੈ ਜੀ, ਸ਼ਿਪਿੰਗ ਫ੍ਰੀ ਹੈ ਜੀ, ਸ਼ਿਪਿੰਗ ਫ੍ਰੀ ਹੈ ਜੀ, ਆਨਲਾਈਨ ਪੇਮੈਂਟ ਤੇ ਸ਼ਿਪਿੰਗ ਫ੍ਰੀ ਹੈ ਜੀ। ਦੇਖੋ, ਕਾਟਨ ਸ਼ਿਮਰ ਵਿਦ ਦੁਪੱਟਾ 2.5 ਮੀਟਰ ਦਾ ਜੀ।